ਜਦੋਂ ਅਸੀਂ ਨੇਚਰ 'ਚ ਕਿਸੇ ਵੱਡੀ ਚੀਜ਼ ਨੂੰ ਦੇਖਦੇ ਹਾਂ, ਇੱਕ ਟਰੀ ਦੀ ਐਗਜ਼ਾਮਪਲ ਲੈ ਕੇ ਇਹਨੂੰ ਆਪਾਂ ਸਮਝ ਸਕਦੇ ਹਾਂ।
ਠੀਕ ਹੈ।
ਟਰੀ ਇੱਕ ਸਟੈਮ ਤੋਂ ਸ਼ੁਰੂ, ਇੱਕ ਉਹ ਤੋਂ ਤਣੇ ਤੋਂ ਸ਼ੁਰੂ ਹੁੰਦਾ, ਫਿਰ ਦੋ 'ਚ ਡਿਵਾਈਡ ਹੋ ਜਾਂਦਾ, ਦੋ ਸਟੈਮਸ 'ਚ, ਅੱਗੋਂ ਫਿਰ ਬ੍ਰਾਂਚੇਸ, ਫਿਰ ਬ੍ਰਾਂਚੇਸ, ਫਿਰ ਬ੍ਰਾਂਚੇਸ।
ਤਣਾ ਹੂੰ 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 ਹੂੰ
ਤੇ ਜੇ ਤੁਸੀਂ ਇੱਕ ਬ੍ਰਾਂਚ ਤੋੜ ਲਓ ਟਰੀ ਦੀ, ਉਹਦੇ leaves ਦਾ ਪੈਟਰਨ ਜੇ ਤੁਸੀਂ ਉਹਨੂੰ ਫੜ ਕੇ ਹੱਥ 'ਚ ਦੇਖੋ, ਤੁਹਾਨੂੰ ਐਂ ਲੱਗੂਗਾ ਪੂਰਾ ਦਰਖਤ ਹੀ ਆ।
ਜੀ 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 ਹੂੰ
ਜਿਵੇਂ cauliflower ਦੇਖੋ, ਉਹਦਾ ਤੁਸੀਂ ਇੱਕ ਛੋਟਾ ਪਾਰਟ ਲੈ ਲਓ, ਉਹ ਇੱਕ ਪੂਰੀ ਗੋਭੀ ਦੇ ਫੁੱਲ ਵਰਗਾ ਹੀ ਦਿਸਦਾ।
ਹਰੇ ਯੈਸ ਯੈਸ
ਤਾਂ ਇਹਦੇ 'ਚ ਕੀ ਹੈ, ਐਫੀਸ਼ੀਐਂਸੀ ਬਹੁਤ ਵੱਧ ਜਾਂਦੀ ਕਿਉਂਕਿ ਪਲਾਂਟਸ ਨੇ ਨਿਊਟ੍ਰੀਸ਼ਨ ਸਾਰੀ ਨੀਚੋਂ ਲੈਣੀ ਹੈ, ਤਾਂ ਉਹ ਬ੍ਰਾਂਚਿੰਗ ਇਸ ਹਿਸਾਬ ਨਾਲ ਨੇਚਰ ਨੇ ਬਣਾਈ ਹੈ ਕਿ ਹਰ ਇੱਕ ਪੱਤੇ ਤੱਕ, ਪੱਤੇ ਦੇ ਹਰ ਇੱਕ ਸੈੱਲ ਤੱਕ ਉਸ ਨਿਊਟ੍ਰੀਸ਼ਨ ਨੂੰ ਪਹੁੰਚਾਉਣਾ।
ਹੂੰ
ਤਾਂ ਇਸ ਤੋਂ ਵੱਧ ਐਫੀਸ਼ੀਐਂਟ ਅਰੇਂਜਮੈਂਟ ਨਹੀਂ ਸੀ ਹੋ ਸਕਦੀ।
ਜੀ, ਸੋ ਜਿਹੜੀ ਇਹ ਚੀਜ਼ ਹੈ, ਇਹਨੂੰ ਕਹਿੰਦੇ ਨੇ ਫਰੈਕਟਲਸ।
ਇਹਨੂੰ ਫਰੈਕਟਲਸ ਕਹਿੰਦੇ ਆ। ਇਹ ਹੋਰ ਵੀ ਬਹੁਤ ਥਾਵਾਂ ਤੇ ਦੇਖਣ ਨੂੰ ਮਿਲਦੇ, ਸਾਡੇ lungs 'ਚ, human body 'ਚ ਵੀ, ਸਾਡੀਆਂ ਵੇਨਸ, ਬਲੱਡ ਵੈਸਲਸ।
ਹਾਂ
lungs ਪਹਿਲਾਂ ਤੁਹਾਡਾ ਟ੍ਰੇਕੀਆ ਹੁੰਦਾ, ਫਿਰ ਬ੍ਰੌਂਚਾਈ ਹੁੰਦਾ, ਉਸ ਤੋਂ ਬਾਅਦ ਫਿਰ ਅੱਗੇ ਬ੍ਰਾਂਚੇਸ ਨੇ ਐਲਵੀਓਲਾਈ, ਫਿਰ ਗੈਸ ਸੈਕਸ ਨੇ ਜਿਹੜੇ ਹਵਾ ਜਿੱਥੇ ਪਿਉਰੀਫਾਈ ਹੁੰਦੀ ਹੈ।
ਜੀ।
ਤੇ ਉਹਦਾ ਜਿਹੜਾ ਸਰਫੇਸ ਏਰੀਆ ਸਾਡੇ lungs ਦੇ ਅੰਦਰ ਸੱਤਰ ਸਕੁਅਰ ਮੀਟਰ ਦੇ ਬਰਾਬਰ ਹੁੰਦਾ।
ਅੱਛਾ ਹਾਂ
ਕਿਉਂਕਿ ਉਹ ਅਰੇਂਜਮੈਂਟ ਇਸ ਹਿਸਾਬ ਨਾਲ ਕੀਤੀ ਗਈ ਹੈ ਤਾਂ ਕਿ ਮੈਕਸਿਮਮ ਸਰਫੇਸ ਏਰੀਆ ਦਿੱਤਾ ਜਾ ਸਕੇ ਇੰਨੀ ਕੁ ਜਗ੍ਹਾ 'ਚ ਤੇ ਵੱਧ ਤੋਂ ਵੱਧ ਏਅਰ ਹੈ ਜਿਹੜੀ ਪਿਉਰੀਫਾਈ ਹੋ ਸਕੇ ਤੇ oxygen ਦੀ ਸਪਲਾਈ ਮੈਕਸਿਮਮ ਹੋ ਸਕੇ।
ਸੋ।